ਬਾਬਾ ਨਾਨਕ ਸਿੰਘ ਸਮੇਂ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਮਹਾਂਪੁਰਸ਼ ਸੇਵਾ ਕਰਿਆ ਕਰਦੇ ਉਹਨਾਂ ਨੇ। ਬਾਬਾ ਨਾਨਕ ਸਿੰਘ ਬਾਅਦ ਵਿੱਚ ਜੇ ਹੁਣ ਭੋਰਾ ਸਾਹਿਬ ਜਾ ਕੇ ਦੇਖੋ ਤਾਂ ਥੱਲੇ ਅੰਗੀਠੀ ਬਣੀ ਹੋਈ ਹੈ, ਜਿਹਦੇ ਵਿੱਚ ਪਾਣੀ ਇੱਕ ਪਾਸੋਂ ਝੋਕਾ ਲਾ ਦਿਆ ਕਰਦੇ ਤੇ ਗਰਮ ਹੋ ਕੇ ਨਿਕਲਿਆ ਕਰਦਾ। ਇੱਕ ਦਿਨ ਗਰਮ ਪਾਣੀ ਚਾਹੀਦਾ ਸੀ ਤੇ ਜਦੋਂ ਇਸ਼ਨਾਨ ਪਾਣੀ ਕਰ ਲਿਆ, ਸਾਰਾ ਕੁਝ ਹੋ ਗਿਆ ਤੇ ਹੈਰਾਨ ਹੋ ਗਏ ਦੇਖ ਕੇ ਵੀ ਇਹਦੇ ਕੋਲ ਤਾਂ ਸੋਹਣੀ ਇੱਕ ਕੰਬਲੀ ਸੀ ਇਹਦੇ ਕੋਲੇ, ਅੱਜ ਨਹੀਂ ਦੀ ਕੋਈ ਨਹੀਂ। ਈਸ਼ਰ ਸਿੰਘ, ਤੇਰੇ ਕੋਲ ਕੰਬਲੀ ਸੀ, ਇੱਕ ਚੋਲਾ ਸੀ, ਨਾ ਤੇਰੀ ਕੱਲ੍ਹ ਦੀ ਕੰਬਲੀ ਦਿਸੀ, ਅੱਜ ਤੁਹਾਨੂੰ ਤੇਰਾ ਚੋਲਾ ਵੀ ਦਿਸਣੋਂ ਹਟ ਗਿਆ, ਕੀ ਗੱਲ? ਅੱਖਾਂ ਭਰ ਗਈਆਂ। ਬਾਬਾ ਜੀ ਉਹ ਪਿਆਰ ਦੇ ਵਿੱਚ ਕੁਰਬਾਨ ਹੋ ਗਏ। ਸਮਝਿਆ ਨਹੀਂ, ਕੱਲ੍ਹ ਆਪ ਜੀ ਵਾਸਤੇ ਪਾਣੀ ਗਰਮ ਕਰਨਾ ਸੀ ਤੇ ਕੰਬਲੀ ਨੂੰ ਅੱਗ ਲਾ ਕੇ ਤੇ ਆਪ ਜੀ ਵਾਸਤੇ ਪਾਣੀ ਗਰਮ ਕੀਤਾ, ਤੇ ਅੱਜ ਬਾਬਾ ਜੀ ਅੱਜ ਜਿਹੜਾ ਤੁਸੀਂ ਚੋਲਾ ਬਖਸ਼ਿਆ ਸੀ, ਅੱਜ ਉਹਨੂੰ ਅੱਗ ਲਾ ਕੇ ਤੇ ਤੁਹਾਡੇ ਵਾਸਤੇ ਪਾਣੀ ਤੱਤਾ ਕੀਤਾ। ਬਾਬਾ ਈਸ਼ਰ ਸਿੰਘ ਦੀਆਂ ਅੱਡੀਆਂ ਇੰਨੀਆਂ ਪਾੜ ਜਾਂਦੀਆਂ ਸਨ ਸਾਧ ਸੰਗਤ ਕਿ ਕਈ ਵਾਰ ਤੁਰੇ ਜਾਂਦਿਆਂ ਅੱਡੀਆਂ ਦੇ ਵਿੱਚ ਰੋੜ ਫਸ ਜਾਇਆ ਕਰਦੇ ਤੇ ਲਹੂ ਸੰਗਤ ਆਪ ਦੇਖਦੇ ਹੁੰਦੀ ਵਿੱਚੋਂ ਨਿਕਲਿਆ ਕਰਦਾ, ਤੇ ਥੋੜੇ ਅੱਡੀ ਤਾਂ ਚੱਕ ਕੇ ਤੇ ਬਾਬਾ ਜੀ ਦਾ ਬਚਨ ਸੁਣ ਕੇ ਤੇ ਭੱਜੇ ਰਹਿਣਾ। ਇਹ ਨਹੀਂ ਵੀ ਮੈਂ ਪਹਿਲਾਂ ਕੋਈ ਹੱਥ ਜਾਂ ਉਂਗਲ ਮਾਰ ਕੇ ਤੇ ਪਹਿਲਾਂ ਵਿੱਚੋਂ ਫਸੀ ਹੋਈ ਰੋੜੀ ਕੱਢ ਲਵਾਂ, ਉਵੇਂ ਤੁਰੇ ਜਾਣਾ। ਬਚਨ ਕਮਾਉਣਾ ਸਾਧ ਸੰਗਤ ਜਦੋਂ ਸਮਾਂ ਪੈਂਦਾ ਨਾ, ਫਿਰ ਪਤਾ ਲੱਗਦਾ।